Jalfa Devi ਮੰਦਰ ਵਿਖੇ ਚੋਰੀ ਕਰਨ ਵਾਲਾ ਚੋਰ ਨੇ 20 ਹੋਰ ਚੋਰੀਆਂ ਕਬੂਲੀਆਂ। ਚੋਰ ਤੇ ਸੁਨਿਆਰ ਇੱਕ ਦਿਨ ਦੇ ਹੋਰ ਪੁਲਿਸ ਰਿਮਾਂਡ ਤੇ। ਮੰਦਰ ਚੋਰੀ ਦਾ ਮਾਸਟਰਮਾਈਂਡ ਵੀ ਆਇਆ ਪੁਲਿਸ ਅੜਿੱਕੇ। ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਬੀਤੇ ਦਿਨੀ ਨੰਗਲ ਦੇ ਇਤਿਹਾਸਿਕ ਮੰਦਰ ਜਲਫਾ ਮਾਤਾ ਮੰਦਰ ਵਿਖੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੌਰਾਨ ਚੋਰਾਂ ਵੱਲੋਂ ਮਾਤਾ ਜੀ ਦੀ ਮੂਰਤੀ ਤੇ ਲੱਗੇ ਗਹਿਣੇ ਚੋਰੀ ਕੀਤੇ ਗਏ ਸਨ ਅਤੇ ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੁਸਤੈਦੀ ਦਿਖਾਉਂਦਾ ਹੋਇਆ ਇੱਕ ਚੋਰ ਨੂੰ ਫੜਦਾ ਹੈ ਅਤੇ ਜਿਸ ਦੀ ਨਿਸ਼ਾਨਦੇਹੀ ਤੇ ਫਿਰ ਸੁਨਿਆਰੇ ਨੂੰ ਫੜਿਆ ਜਾਂਦਾ ਹੈ ਅਤੇ ਇੱਕ ਹੋਰ ਚੋਰ ਨੂੰ ਫੜਿਆ ਜਾਂਦਾ ਹੈ। ਜਿਹੜਾ ਹੁਣ ਨੌਜਵਾਨ ਚੋਰ ਪੁਲਿਸ ਨੇ ਫੜਿਆ ਹੈ, ਉਹ ਪਿੰਡ ਹੰਬੇਵਾਲ ਦਾ ਵਸਨੀਕ ਹੈ, ਜੋ ਕਿ ਇਹ ਸਾਰੀ ਚੋਰੀ ਦੀ ਘਟਨਾ ਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ ਹੈ। ਵਧੇਰੇ ਜਾਣਕਾਰੀ ਦਿੰਦਿਆਂ ਡੀਐਸਪੀ ਕੁਲਵੀਰ ਸਿੰਘ ਠੱਕਰ ਸੰਧੂ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਚੋਰਾਂ ਨੂੰ ਫੜ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਚੋਰਾਂ ਤੇ ਅਤੇ ਸੁਨਿਆਰ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹੋਰ ਹਾਸਲ ਕੀਤਾ ਗਿਆ ਹੈ। ਜੋ ਰਿਮਾਂਡ ਇਸ ਤੋਂ ਪਹਿਲਾਂ ਲਿਆ ਗਿਆ ਸੀ, ਉਸ ਦੌਰਾਨ ਇਹਨਾਂ ਚੋਰਾਂ ਨੇ ਸ਼ਹਿਰ ਅਤੇ ਹੋਰ ਆਲੇ ਦੁਆਲੇ ਦੀਆਂ ਤਕਰੀਬਨ 20 ਦੇ ਕਰੀਬ ਚੋਰੀਆਂ ਕਬੂਲੀਆਂ ਹਨ। ਅੱਜ ਤੋਂ 10-15 ਦਿਨ ਪਹਿਲਾਂ ਇੱਕ ਨੰਗਲ ਦੇ ਨਾਲ ਲੱਗਦੇ ਪਿੰਡ ਰਾਮਪੁਰ ਵਿੱਚ ਚੋਰੀ ਹੋਈ ਸੀ, ਜਿੱਥੇ ਗਹਿਣੇ ਚੋਰੀ ਕਰਕੇ ਇਹਨਾਂ ਨੇ ਇਸੇ ਸੁਨਿਆਰ ਨੂੰ ਹੀ ਵੇਚੇ ਸਨ। ਉਹਨਾਂ ਦੱਸਿਆ ਕਿ ਹੁਣ ਫਿਰ ਇਹਨਾਂ ਦਾ ਰਿਮਾਂਡ ਲਿਆ ਗਿਆ ਹੈ, ਜਿਸ ਦੌਰਾਨ ਇਹਨਾਂ ਤੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਸ ਦੌਰਾਨ ਇੱਕ ਹੋਰ ਨੌਜਵਾਨ ਦਾ ਨਾਮ ਸਾਹਮਣੇ ਆ ਰਿਹਾ ਹੈ, ਜੋ ਕਿ ਪਿੰਡ ਦਵਕੇੜਾ ਦਾ ਰਹਿਣ ਵਾਲਾ ਹੈ, ਜਿਸ ਨੂੰ ਫੜਨ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਅਸੀਂ ਸਰ ਆਪਣਾ ਮੁਕੱਦਮਾ ਸਾਡਾ 107 ਨੰਬਰ ਦਰਜ ਹੋਇਆ ਸੀਗਾ ਜੀ, ਆਪਣਾ mata rani ਵਾਲਾ। ਉਹਨਾਂ ਦੇ ਵਿੱਚ ਸਾਡੇ ਦੋਸ਼ੀ ਪਾਨਾ ਆਪਣਾ ਅਰੈਸਟ ਹੋਏ ਸੀ ਤੇ ਫਿਰ ਸੁਨਿਆਰ ਹੋਏ ਸੀ ਰਣਬੀਰ। ਉਹਨਾਂ ਤੋਂ ਇਲਾਵਾ ਤੀਸਰਾ ਦੋਸ਼ੀ ਜਿਹੜਾ ਸੀਗਾ ਅਰੁਣ, ਜਿਹਨੇ ਪਾਨੇ ਦੇ ਨਾਲ ਜਾ ਕੇ ਮੋਟਰਸਾਈਕਲ 'ਤੇ ਚੋਰੀ ਦੇ ਵਿੱਚ ਉਹਦੀ ਸਹਾਇਤਾ ਕੀਤੀ ਸੀ, ਉਹ ਅਕਿਊਜ਼ਡ ਹੈ। ਅਰੁਣ ਅਰੈਸਟ ਹੋ ਗਿਆ ਸੀਗਾ ਜੀ ਲਾਸਟ ਯੈਸਟਰਡੇ। ਉਹਨਾਂ ਨੂੰ ਅਰੈਸਟ ਕਰਕੇ ਮਜ਼ੀਦ ਪੁੱਛਗਿੱਛ ਕੀਤੀ ਹੈ ਡੂੰਘਾਈ ਨਾਲ ਸਾਰੀ ਟੀਮ ਨੇ, ਤੇ ਉਹਨਾਂ ਨੇ ਨਾਲ ਉਹ ਮੋਟਰਸਾਈਕਲ ਵੀ ਰਿਕਵਰ ਕਰ ਲਿਆ ਜਿਹਦੇ ਤੇ ਉਹ ਗਏ ਸੀ ਉੱਧਰ ਚੋਰੀ ਕਰਨ। ਤੇ ਉਹਦੇ ਤਹਿਤ ਸਾਡਾ ਇਹਨੇ 20-22 ਚੋਰੀਆਂ ਇਹਨਾਂ ਨੇ ਹੋਰ ਮੰਨੀਆਂ ਜੀ, ਜਿਹਦੇ ਚੋਂ 4 ਤੇ ਸਾਡੇ ਥਾਣੇ ਦੀਆਂ ਹੀ, ਇਹਦੇ ਤਹਿਤ ਇੱਕ ਵੱਡੀ ਪ੍ਰਾਪਤੀ ਹੋਈ ਹੈ ਕਿ ਸਾਡਾ 99 ਨੰਬਰ FIR ਆ ਸਾਡਾ ਇੱਥੇ ਰਤਨ ਸਿੰਘ ਪੁੱਤਰ ਹਰਦਿਆਲ ਸਿੰਘ ਨੇ ਰਾਏਪੁਰ ਨੀਚੇ ਦੇ, ਉਹਨਾਂ ਦਾ ਗੋਲਡ ਇੱਕ ਚੈਨੀ ਤੇ ਵਾਲੀਆਂ ਤੇ 40,000 ਰੁਪਈਆ ਚੋਰੀ ਹੋਇਆ ਸੀ। ਉਹ ਵਾਰਦਾਤ ਟਰੇਸ ਹੋ ਗਈ ਆ। ਉਹਦੇ 'ਚ ਮਜ਼ੀਦ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਉਹ ਮੰਨਿਆ ਕਿ ਬਾਕੀ ਚੋਰੀਆਂ 20-22 ਦੇ ਵਿੱਚ ਇਹ ਵੀ ਆ। ਇਹਦੇ ਵਿੱਚ ਫੁੱਲ ਰਿਕਵਰੀ ਸਾਡੀ ਹੋ ਗਈ ਹੈ ਜੀ, ਬਰਾਮਦਗੀ ਕਰਾ ਲਈ ਗਈ ਹੈ ਤੇ ਕੈਸ਼ ਦੀ ਕਰਾ ਰਹੇ ਆ ਤੇ ਚੈਨੀ ਜਿਹੜੀ ਆ ਉਹ ਵੀ ਰਿਕਵਰ ਹੋ ਗਈ ਹੈ ਤੇ ਜਿਹੜੀਆਂ ਮੁੰਦਰੀ ਆ ਉਹ ਵੀ ਰਿਕਵਰ ਹੋ ਗਈ।
ਇਹ ਚੋਰੀ ਕਦੋਂ ਹੋਈ ਸੀ ਰਾਏਪੁਰ ਵਾਲੀ?
ਇਹ ਚੋਰੀ ਪਿਛਲੇ ਕੋਈ 10-15 ਦਿਨ ਪਹਿਲੋਂ ਦੀ ਹੈ ਜੀ, ਇਸੇ ਮਹੀਨੇ ਦੀ।
ਤੇ ਜਿਹੜੀ ਚੈਨੀ ਤੇ ਮੁੰਦੀ ਔਰ ਕਵਰ ਕਿੱਥੋਂ ਹੋਈ? ਉਹ ਸੁਨਿਆਰੇ ਤੋਂ ਹੋਈ? ਕਿਹੜੇ ਸੁਨਿਆਰੇ ਤੋਂ ਹੋਈ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸੁਨਿਆਰੇ ਤੋਂ ਜੀ, ਇਸੇ ਸੁਨਿਆਰੇ ਰਣਬੀਰ ਸਿੰਘ, ਇਸੇ ਸੁਨਿਆਰੇ ਤੋਂ,
ਕਿਸ ਸੁਨਿਆਰੇ ਤੋਂ ਹੋਈ?
ਇਸੇ ਸੁਨਿਆਰੇ ਕੋਲੋਂ।
ਆਹੀ ਚੋਰੀ ਵਾਲੇ ਮਾਮਲੇ ਜਿਹੜਾ ਸਰ।
ਇਸੇ।
ਕਹਿਣ ਦਾ ਮਤਲਬ ਜਿਹਨੇ ਮਾਤਾ ਜੀ ਦਾ ਸਾਰੇ ਗਹਿਣੇ ਖਰੀਦੇ ਸੀ, ਉਹਨੇ ਹੀ ਇਹਨਾਂ ਨਾਲ।
ਬਿਲਕੁਲ ਜੀ ਬਿਲਕੁਲ। ਇਹ ਹੈ ਮਤਲਬ ਇਹਨਾਂ ਦਾ ਆਪਸ ਵਿੱਚ ਜਿਵੇਂ ਕਹਿੰਦੇ ਆ ਗੱਠਜੋੜ ਆ, ਆਰਗੇਨਾਈਜ਼ਡ ਇਹ ਹੈਗਾ ਟੋਲਾ ਵੀ ਇਹਨਾਂ ਤੇ ਊਨੇ ਵੀ ਮੁਕੱਦਮਾ ਰਣਵੀਰ ਤੇ, ਇਸ ਕਰਕੇ ਇਹ ਦੂਸਰਾ ਜਿਹੜਾ ਮਾਲ ਆ ਇਹਨਾਂ ਚੋਰਾਂ ਦਾ ਉਹ ਵੀ ਇਸੇ ਸੁਨਿਆਰ ਤੋਂ ਬਰਾਮਦ ਹੋਇਆ ਤੇ ਰਿਮਾਂਡ ਲੈ ਲਿਆ ਗਿਆ ਮਾਨਯੋਗ ਕੋਰਟ 'ਚ ਪੇਸ਼ ਕਰਕੇ ਤੇ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਜੋ ਰਹਿੰਦੀਆਂ ਬਰਾਮਦਗੀਆਂ ਨੇ ਉਹ ਵੀ ਕੀਤੀਆਂ ਜਾ ਰਹੀਆਂ।
ਕਿੰਨੇ ਦਿਨ ਦਾ ਰਿਮਾਂਡ ਬਣਿਆ ਜੀ?
ਇਹ ਇੱਕ ਦਿਨ ਦਾ ਲਿਆ ਜੀ, ਕੱਲ੍ਹ ਦੁਬਾਰਾ ਲਵਾਂਗੇ ਆਪਾਂ।
ਇੱਕ ਜਿਹੜਾ ਪਾਨਾ ਤੁਸੀਂ ਨਾਮ ਲਿਆ, ਇਹਦੇ ਨਾਲ ਹੋਰ ਕੌਣ ਕੌਣ ਲੋਕ ਨੇ?
ਪਾਨੇ ਦੇ ਨਾਲ ਇੱਕ ਅਰੁਣ ਆ ਜੀ, ਉਹ ਗ੍ਰਿਫਤਾਰ ਹੋ ਚੁੱਕਾ, ਨਾਲ ਮੋਟਰਸਾਈਕਲ ਵੀ ਆ ਗਿਆ।
ਇਹ ਕਿੱਥੋਂ ਦਾ ਜੀ?
ਇੱਕ ਸੋਨੂ ਆ ਜੀ, ਉਹਦੇ ਤੇ ਰੇਡ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਜਲਦੀ ਗ੍ਰਿਫਤਾਰ ਕੀਤਾ ਜਾਵੇ।
ਅਰੁਣ ਕਿੱਥੋਂ ਦਾ ਜੀ?
ਕਿਹੜੇ ਪਿੰਡ ਦਾ ਸੀਗਾ ਜੀ?
ਦਬਕੇੜੇ ਦਾ।
ਅਰੁਣ ਦਾ ਪਿੰਡ ਕਿਹੜਾ? ਨਵਖੇੜ ਹੰਬੇਵਾਲ, ਅਰੁਣ ਵਾਸੀ ਹੰਬੇਵਾਲ
ਅਰੁਣ ਦਾ ਹੰਬੇ ਵਾਲਾ, ਅਰੁਣ ਦਾ
ਜਿਹੜਾ ਦੂਜਾ ਸੋਨੂ ਜੀ, ਉਹ ਕਿੱਥੋਂ ਦਾ?
ਬੋਲਦੇ ਦਲਖੇੜਾ।
ਦਬਕੇੜੇ ਦਾ ਜੀ।
ਕਿਹੜੇ?
ਇਹ ਸੁਨਿਆਰ ਸਰ ਕਿੰਨੀਆਂ ਇਹਨਾਂ ਤੋਂ ਆਪਣਾ ਚੋਰੀ ਦੇ ਕਿੰਨੀਆਂ ਵਾਰਦਾਤਾਂ ਸਮਾਨ ਖਰੀਦ ਚੁੱਕਾ ਜੀ ਸੁਨਿਆਰ ਜਿਹੜਾ ਹੈ?
ਇਹ ਅਜੇ ਆਪਾਂ ਟੋਟਲ ਬਣਾ ਰਹੇ ਹਾਂ, ਦੋ ਦਾ ਤਾਂ ਇਹਨਾਂ ਕੋਈ ਖਰੀਦ ਚੁੱਕਾ ਤੇ ਉਹ ਰਿਕਵਰ ਵੀ ਕਰ ਲਿਆ ਇਸੇ ਮਹੀਨੇ ਦੇ ਸਾਡੇ ਮੁਕੱਦਮੇ ਨੇ।
ਠੀਕ ਹੈ।
ਤੇ ਨਾ ਤੁਹਾਡੀ ਜੁਰਿਸਡਿਕਸ਼ਨ 'ਚ ਗੱਲ ਕੀਤੀ ਜਾਵੇ ਤਾਂ ਜਿਹੜੇ ਕਿਰਾਏ ਤੇ ਜਿਹੜਾ ਇਹਨਾਂ ਆਦਤ ਸੀ, ਇਹ ਵੀ ਕਿਰਾਏ ਤੇ ਸੀਗੇ ਤੇ ਹੁਣ ਵੀ ਕਿਰਾਏਦਾਰ ਕਾਫੀ ਇੱਦਾਂ ਦੇ ਜਿਹੜੇ ਅਨਅਥਾਈ ਰਹਿੰਦੇ ਆ, ਬਹੁਤ ਜ਼ਿਆਦਾ ਕਿਰਾਏ ਤੇ ਆਉਂਦੇ ਤੇ ਉਹਨਾਂ ਦੇ ਕੋਈ ਥਾਂ।
ਹਾਂਜੀ।